ਪੰਜਾਬ ਦੀ ਧਰਤੀ ਦੇ ਉੱਤੇ ਰਹਿਣ ਵਾਲਾ ਕੋਈ ਅਜਿਹਾ ਟਾਵਾਂ ਹੀ ਸ਼ਖਸ ਹੋਊਗਾ ਜਿਸ ਨੇ ਕੁਲਦੀਪ ਮਾਣਕ ਦਾ ਇਹ ਗੀਤ ਆ ਜਿਹੜਾ ਉਹ ਸੁਣਿਆ ਨਾ ਹੋਵੇ।
ਓ ਧੁੰਮਾਂ ਪੈ ਗਈਆਂ ਲਾਹੌਰ ਵਿੱਚ ਸਾਰੇ ਲੱਦੀ ਨੇ
ਜਦੋਂ ਦੁੱਲਾ ਜੰਮਿਆ।
ਇਹ ਗੀਤ ਆ ਜਿਹੜਾ ਹਰੇਕ ਬੰਦੇ ਨੇ ਆ ਜਿਹੜਾ ਸੁਣਿਆ ਹੈਗਾ ਤੇ ਲੋਹੜੀ ਦੇ ਵਿਸ਼ੇਸ਼ ਅਵਸਰ ਦੇ ਉੱਤੇ ਆ ਜਿਹੜਾ ਕਿਤੇ ਨਾ ਕਿਤੇ ਸਾਡੇ ਲੋਕਾਂ ਦੇ ਅਚੇਤ ਤੌਰ ਦੇ ਮਨ ਦੇ ਵਿੱਚ ਦੁੱਲੇ ਦਾ ਜ਼ਿਕਰ ਵੀ ਆ ਜਿਹੜਾ ਉਹ ਅਕਸਰ ਸਾਨੂੰ ਦੇਖਣ ਨੂੰ ਮਿਲਦਾ ਹੈਗਾ, ਕਿਉਂਕਿ ਜੋ ਵੀ ਇਸ ਸਮੇਂ ਪੀੜ੍ਹੀ ਹੈਗੀ ਆ, ਜੋ 20 ਤੋਂ ਲੈ ਕੇ ਇਸ ਤੋਂ ਉੱਪਰ ਸਾਲ ਦੀ ਪੀੜ੍ਹੀ ਹੈਗੀ ਆ, ਉਹਨਾਂ ਨੇ ਆਪਣੇ ਬਚਪਨ ਦੇ ਵਿੱਚ ਇੱਕ ਇਹ ਗੀਤ ਗਾ ਗਾ ਕੇ ਆ ਜਿਹੜਾ ਉਹ ਲੋਹੜੀ ਲਾਜ਼ਮੀ ਮੰਗੀ ਹੋਊਗੀ ਕਿ ਸੁੰਦਰ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ ਹੋ, dulla ਭੱਟੀ ਵਾਲਾ ਹੋ, ਦੁੱਲੇ ਨੇ ਧੀ ਵਿਆਹੀ ਹੋ, ਸੇਰ ਸ਼ੱਕਰ ਪਾਈ ਹੋ, ਕੁੜੀ ਦਾ ਲਾਲ ਪਟਾਕਾ ਹੋ, ਕੁੜੀ ਦਾ ਸਾਲੂ ਪਾਟਾ ਹੋ, ਸਾਲੂ ਕੌਣ ਸਵਾਵੇ ਹੋ। ਇਸ ਤਰੀਕੇ ਦੇ ਨਾਲ ਆ ਜਿਹੜਾ ਲੰਬਾ ਬਹੁਤ ਗੀਤ ਹੈਗਾ। ਇਸ ਗੀਤ ਨੂੰ ਗਾ ਕੇ ਆ ਜਿਹੜਾ ਸਾਡੇ ਪਹਿਲਾਂ ਬਚਪਨ ਦੇ ਵਿੱਚ ਬੱਚੇ ਆ ਜਿਹੜੇ ਘਰ ਘਰ ਜਾ ਕੇ ਆ ਜਿਹੜਾ ਉਹ ਲੋਹੜੀ ਮੰਗਦੇ ਸੀਗੇ ਤੇ ਇਸ ਗੀਤ ਦੇ ਨਾਲ ਹੀ ਦੁੱਲੇ ਭੱਟੀ ਦਾ ਜ਼ਿਕਰ ਵੀ ਆ ਜਿਹੜਾ ਉਹ ਅਕਸਰ ਕੀਤਾ ਜਾਂਦਾ ਹੈਗਾ। ਇਸ ਵੀਡੀਓ ਦਾ ਮਕਸਦ ਇਸ ਗੀਤ ਦੇ ਨਾਲ ਨਾਲ ਦੁੱਲੇ ਭੱਟੀ ਦੀ ਸਾਡੇ ਇਤਿਹਾਸ ਦੇ ਵਿੱਚ ਕੀ ਪਹਿਚਾਣ ਹੈਗੀ ਆ, ਕਿਉਂਕਿ ਅਕਸਰ ਆ ਜਿਹੜਾ ਆਮ ਤੌਰ ਦੇ ਉੱਤੇ ਲੋਕ ਮਨਾਂ ਦੇ ਵਿੱਚ ਉਹੀ ਗੱਲਾਂ ਘਰ ਕਰਦੀਆਂ ਹੈਗੀਆਂ ਜਿਨ੍ਹਾਂ ਲੋਕ ਨਾਇਕ ਆ ਜਿਹੜੇ ਸਾਡੇ ਉਹੀ ਮੰਨੇ ਜਾਂਦੇ ਹੁੰਦੇ ਆ ਜਿਨ੍ਹਾਂ ਨੇ ਕਿਤੇ ਨਾ ਕਿਤੇ ਲੋਕਾਂ ਦੇ ਲਈ ਕੁਛ ਕੀਤਾ ਹੋਵੇ। ਪਰ ਇਤਿਹਾਸ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਆ ਜਿਹੜਾ ਉਹਨਾਂ ਲੋਕ ਨਾਇਕਾਂ ਦੇ ਨਾਲ ਬੇਇਨਸਾਫੀ ਕੀਤੀ ਜਾਂਦੀ ਆ ਤੇ ਸਿਰਫ ਤੇ ਸਿਰਫ ਉਹਨਾਂ ਨੂੰ ਆ ਜਿਹੜਾ ਕਥਾ ਕਹਾਣੀਆਂ ਤੀਕ ਹੀ ਆ ਜਿਹੜਾ ਉਹ ਮਹਿਦੂਦ ਕਰ ਦਿੱਤਾ ਜਾਂਦਾ ਤੇ ਸਾਡੇ ਇਤਿਹਾਸਕਾਰ ਆ ਜਿਹੜੇ ਇਹਨਾਂ ਚੀਜ਼ਾਂ ਨੂੰ ਵੀ ਆ ਜਿਹੜਾ ਖੋਜਣ ਦੀ ਕੋਸ਼ਿਸ਼ ਨਹੀਂ ਕਰਦੇ। ਭਾਵੇਂ ਦੁੱਲੇ ਭੱਟੀ ਦੇ ਨਾਲ ਸੰਬੰਧਿਤ ਕਈ ਕਥਾਵਾਂ ਜਿਹੜੀਆਂ ਸਾਨੂੰ ਸੁਣਨ ਨੂੰ ਮਿਲਦੀਆਂ, ਬਹੁਤ ਸਾਰੀਆਂ ਲੋਕ ਗਥਾਵਾਂ ਜਿਹੜੀਆਂ ਲੋਕ ਕਿੱਸੇ ਆ ਜਿਹੜੇ ਉਹ ਕਵੀਆਂ ਨੇ ਰਚੇ ਹੈਗੇ ਆ ਤੇ ਹਰੇਕ ਕਵੀ ਨੇ ਆਪਣੇ ਆਪਣੇ ਤਰੀਕੇ ਦੇ ਨਾਲ ਆ ਜਿਹੜਾ ਇਹਨਾਂ ਕਿੱਸਿਆਂ ਦੀ ਆ ਜਿਹੜੀ ਉਹ ਰਚਨਾ ਕੀਤੀ ਹੈਗੀ ਆ। ਇੰਨਾ ਹੀ ਨਹੀਂ ਗਾ, ਜੋ ਸੁੰਦਰ ਮੁੰਦਰੀ ਬਾਰੇ ਜੋ ਸਾਨੂੰ ਲੋਕ ਕਥਾ ਸੁਣਨ ਨੂੰ ਮਿਲਦੀ ਹੈਗੀ ਆ, ਉਸ ਦੇ ਸੰਬੰਧੀ ਵੀ ਆ ਜਿਹੜਾ ਕਈ ਤਰ੍ਹਾਂ ਦੇ ਵਿਚਾਰ ਆ ਜਿਹੜੇ ਉਹ ਪ੍ਰਚਲਿਤ ਸਾਨੂੰ ਮਿਲਦੇ ਹੈਗੇ ਆ। ਦੁੱਲੇ ਭੱਟੀ ਦੀ ਜ਼ਿੰਦਗੀ ਦੇ ਉੱਤੇ ਬਲਦੇਵ ਸਿੰਘ ਨੇ ਵੀ ਆਪਣਾ ਇੱਕ ਨਾਵਲ ਆ ਜਿਹੜਾ ਉਹ ਇਤਿਹਾਸਕ ਖੋਜ ਛਾਣਬੀਨ ਕਰਕੇ ਆ ਜਿਹੜਾ ਲਿਖਿਆ ਸੀ, ਜਿਸ ਦੇ ਵਿੱਚ ਉਹ ਲਿਖਦੇ ਆ ਕਿ ਸੁੰਦਰੀ ਵਾਲੀ ਲੋਕ ਗਾਥਾ ਨੂੰ ਕਿੱਸਾਕਾਰਾਂ ਨੇ ਕਦੇ ਦੇਬੂ ਬਾਹਮਣ ਦੀ ਧੀ, ਕਦੇ ਮੂਲ ਚੰਦ ਦੀ ਧੀ ਅਤੇ ਕਦੇ ਇੱਕ ਹਿੰਦੂ ਕਿਸਾਨ ਦੀ ਲੜਕੀ ਦੱਸਿਆ ਹੈ। ਕਈ ਤਾਂ ਸੁੰਦਰ ਮੁੰਦਰੀ ਦੋ ਧੀਆਂ ਦੀ ਗੱਲ ਕਰਦੇ ਹਨ। ਇੰਨਾ ਤਾਂ ਜ਼ਰੂਰ ਹੈ ਦੁੱਲੇ ਭੱਟੀ ਨੇ ਇੱਕ ਗਰੀਬ ਪਰਿਵਾਰ ਦੀ ਧੀ ਨੂੰ ਆਪਣੀ ਧੀ ਬਣਾ ਕੇ ਚੁਗੱਤਿਆਂ ਦੇ ਜ਼ੁਲਮ ਤੋਂ ਬਚਾ ਕੇ ਉਸ ਦਾ ਨਿਕਾਹ ਕੀਤਾ ਸੀਗਾ।
ਪਰ ਸੋਚਣ ਵਾਲੀ ਗੱਲ ਇਹ ਹੈਗੀ ਆ ਕਿ ਇੰਨੀਆਂ ਸਾਰੀਆਂ ਕਹਾਣੀਆਂ ਦੇ ਵਿੱਚੋਂ ਉਸ ਨੂੰ ਆ ਜਿਹੜਾ ਇਤਿਹਾਸਕ ਤੌਰ ਦੇ ਉੱਤੇ ਪਹਿਚਾਨਣਾ ਬਹੁਤ ਜ਼ਿਆਦਾ ਕਠਿਨ ਹੋ ਜਾਂਦਾ। ਪਰ ਫਿਰ ਵੀ ਕੁਛ ਕੁ ਘਟਨਾਵਾਂ ਨੂੰ ਜੇਕਰ ਆਪਾਂ ਆਧਾਰ ਬਣਾਈਏ ਤਾਂ ਉਸ ਦੇ ਵਿੱਚੋਂ ਆ ਜਿਹੜਾ ਦੁੱਲੇ ਭੱਟੀ ਦੀ ਕਹਾਣੀ ਦੇ ਕੁਛ ਕੁ ਅੰਸ਼ ਆ ਜਿਹੜੇ ਉਹ ਇਤਿਹਾਸਕ ਹੈਗੇ ਆ, ਭਾਵੇਂ ਬਹੁਤ ਹੱਦ ਤੀਕ ਆ ਜਿਹੜਾ ਇਹ ਲੋਕ ਸਾਹਿਤ ਦੇ ਦਾਇਰੇ ਦੇ ਵਿੱਚ ਵੀ ਆਉਂਦਾ, ਪਰ ਲੋਕ ਸਾਹਿਤ ਆ ਵੀ ਆ ਜਿਹੜਾ ਕਿਤੇ ਨਾ ਕਿਤੇ ਇਤਿਹਾਸ ਤੋਂ ਆ ਜਿਹੜਾ ਉਹ ਅਛੋਹਿਆ ਜਾਂ ਆਸੇ-ਪਾਸੇ ਹੋ ਕੇ ਨਹੀਂ ਚੱਲ ਸਕਦਾ ਗਾ। ਲੋਕ ਸਾਹਿਤ ਦੇ ਵਿੱਚ ਵੀ ਇਤਿਹਾਸ ਦੇ ਬਹੁਤ ਸਾਰੇ ਅੰਸ਼ ਆ ਜਿਹੜੇ ਹੁੰਦੇ ਆ, ਪਰ ਆਮ ਤੌਰ ਦੇ ਉੱਤੇ ਲੋਕ ਸਾਹਿਤ ਜਾਂ ਲੋਕ ਨਾਇਕਾਂ ਨੂੰ ਆ ਜਿਹੜਾ ਉਹ ਜ਼ਿਆਦਾ ਮਹੱਤਤਾ ਨਹੀਂ ਦਿੱਤੀ ਜਾਂਦੀ ਗੀ, ਕਿਉਂਕਿ ਇਹ ਵੀ ਹੈਗਾ ਕਿ ਜੋ ਲੋਕ ਨਾਇਕ ਲੋਕਾਂ ਦੇ ਮਨਾਂ ਦੇ ਅੰਦਰ ਆ ਜਿਹੜੇ ਉਹ ਘਰ ਕਰਦੇ ਹੈਗੇ ਆ, ਕਿਤੇ ਨਾ ਕਿਤੇ ਉਹਨਾਂ ਨੂੰ ਆ ਜਿਹੜਾ ਸਾਡੇ ਸੁਸਾਇਟੀ ਦੇ ਵਿੱਚੋਂ ਜੋ ਇੱਕ ਰਾਜ ਕਰਨ ਵਾਲੀ ਧਿਰ ਹੁੰਦੀ ਹੈਗੀ ਆ, ਉਹ ਲੋਕ ਨਾਇਕਾਂ ਨੂੰ ਆ ਜਿਹੜਾ ਕਿਤੇ ਨਾ ਕਿਤੇ ਪਿੱਛੇ ਧੱਕਣ ਦੀ ਕੋਸ਼ਿਸ਼ ਕਰਦੇ ਤੇ ਇਤਿਹਾਸ ਦੇ ਵਿੱਚ ਜਿਹੜਾ ਉਹਨਾਂ ਦਾ ਜ਼ਿਕਰ ਨਹੀਂ ਕੀਤਾ ਜਾਂਦਾ। ਬਲਦੇਵ ਸਿੰਘ ਸੜਕਨਾਮਾ ਨੇ ਵੀ ਆ ਜਿਹੜਾ ਇਸ ਬਾਰੇ ਲਿਖਿਆ ਹੈਗਾ ਕਿ ਦੁੱਲਾ ਭੱਟੀ 16ਵੀਂ ਸਦੀ ਦਾ ਮਹਾਨ ਲੋਕ ਨਾਇਕ ਹੈ, ਪਰ ਇਤਿਹਾਸ ਦੁੱਲੇ ਦੀ ਹੋਂਦ ਬਾਰੇ ਚੁੱਪ ਹੈ। ਇਤਿਹਾਸ ਬਾਦਸ਼ਾਹਾਂ, ਸ਼ਹਿਨਸ਼ਾਹ ਦੇ ਚਾਪਲੂਸੀਆਂ ਨੇ ਲਿਖਣਾ ਹੁੰਦਾ। ਹਾਕਮਾਂ ਦੀਆਂ ਹਦਾਇਤਾਂ ਅਨੁਸਾਰ ਰੋਜ਼ਨਾਮਚਿਆਂ ਅਤੇ ਤਵਾਰੀਖ ਵਿੱਚ ਉਹਨਾਂ ਘਟਨਾਵਾਂ ਜਾਂ ਜੰਗਾਂ ਦਾ ਹੀ ਵਧੇਰੇ ਜ਼ਿਕਰ ਕਰਦਾ ਹੈ ਜਿਹੜੀਆਂ ਬਾਦਸ਼ਾਹਾਂ ਦੇ ਗੌਰਵ ਨੂੰ ਚਾਰ ਚੰਨ ਲਾਉਂਦੀਆਂ ਹੋਣ। ਦੁੱਲਾ ਭੱਟੀ ਦੰਤ ਕਥਾਵਾਂ ਜਾਂ ਲੋਕ ਗਥਾਵਾਂ ਦਾ ਨਾਇਕ ਹੈ। ਇਹ ਗਥਾਵਾਂ ਮੂੰਹੋਂ ਮੂੰਹ ਸਫ਼ਰ ਕਰਦੀਆਂ ਹਨ। ਇਹਨਾਂ ਵਿੱਚ ਵੇਲੇ ਅਨੁਸਾਰ ਲੋਕ ਵਾਧੇ ਘਾਟੇ ਕਰਦੇ ਰਹਿੰਦੇ ਹਨ। ਸਾਂਦਲਬਾਰ ਦਾ ਦੁੱਲਾ ਭੱਟੀ ਸੂਰਮਾ ਸਾਡਾ ਅਜਿਹਾ ਹੀ ਲੋਕ ਨਾਇਕ ਹੈ। ਜੇਕਰ ਦੁੱਲੇ ਭੱਟੀ ਦੇ ਪੁਰਖਿਆਂ ਬਾਰੇ ਆਪਾਂ ਗੱਲਬਾਤ ਕਰਨੀ ਹੋਵੇ ਤਾਂ ਦੁੱਲੇ ਭੱਟੀ ਦੇ ਜੋ ਪੁਰਖੇ ਹੈਗੇ ਆ ਉਹ ਜੈਸਲਮੇਰ ਦੇ ਹਿੰਦੂ ਰਾਜ ਘਰਾਣੇ ਦੇ ਵਿੱਚੋਂ ਸੀਗੇ, ਪਰ ਇਹਨਾਂ ਦੇ ਇੱਕ ਭਾਟੀ ਰਾਜੇ ਨੇ ਆ ਜਿਹੜਾ ਉਹ ਇਸਲਾਮ ਧਰਮ ਆ ਜਿਹੜਾ ਉਹ ਕਬੂਲ ਕਰ ਲਿਆ ਸੀਗਾ। ਇਸ ਕਰਕੇ ਉਹਨਾਂ ਨੂੰ ਆ ਜਿਹੜਾ ਬਰਾਦਰੀ ਦੇ ਵਿੱਚੋਂ ਛੇਕ ਦਿੱਤਾ ਸੀਗਾ ਤੇ ਬਰਾਦਰੀ ਦੇ ਵਿੱਚੋਂ ਛੇਕਣ ਤੋਂ ਬਾਅਦ ਉਹਨਾਂ ਦੀਆਂ ਕਈ ਪੀੜ੍ਹੀਆਂ ਜਿਹੜੀਆਂ ਲਗਾਤਾਰ ਕਦੇ ਥਾਂ ਬਰ ਥਾਂ ਜਿਹੜੀਆਂ ਉਹ ਭਟਕਦੀਆਂ ਰਹੀਆਂ। ਤਾਂ ਲਗਾਤਾਰ ਭਟਕਣ ਤੋਂ ਬਾਅਦ ਹੌਲੀ ਹੌਲੀ ਉਹਨਾਂ ਨੇ ਆਪਣੇ ਪੱਕੇ ਵਸੇਬੇ ਆ ਜਿਹੜੇ ਉਹ ਬਾਰ ਦੇ ਇਲਾਕੇ ਦੇ ਵਿੱਚ ਆ ਜਿਹੜੇ ਉਹ ਗੱਡ ਲਏ ਅਤੇ ਉੱਥੇ ਆ ਜਿਹੜਾ ਆਪਣਾ ਛੋਟੇ ਪੱਧਰ ਦੇ ਉੱਤੇ ਆ ਰਾਜ ਕਰਨ ਲੱਗੇ। ਤੇ ਲਗਾਤਾਰ ਜਦੋਂ ਉਹ ਰਾਜ ਕਰਦੇ ਸੀਗੇ ਤਾਂ ਉਸ ਸਮੇਂ ਆ ਜਿਹੜਾ ਪੂਰੀ ਦੀ ਪੂਰੇ ਹਿੰਦ ਦੇ ਉੱਤੇ ਆ ਜਿਹੜਾ ਉਹ ਮੁਸਲਿਮ ਹਕੂਮਤ ਵੱਲੋਂ ਆ ਜਿਹੜਾ ਉਹ ਰਾਜ ਕੀਤਾ ਜਾਂਦਾ ਸੀ। ਇੱਥੇ ਲਗਾਤਾਰ ਆ ਜਿਹੜਾ ਧਾੜਵੀਆਂ ਵੱਲੋਂ ਹਮਲੇ ਹੁੰਦੇ ਸੀਗੇ। ਇਸ ਕਰਕੇ ਆ ਜਿਹੜਾ ਸਾਡੇ ਲੋਕ ਵੀ ਆ ਜਿਹੜੇ ਹਮੇਸ਼ਾ ਰਨ ਤੱਤੇ ਦੇ ਵਿੱਚ ਜੂਝਣ ਵਾਲੇ ਬਣੇ। ਤੇ ਅਜਿਹੀ ਹੀ ਮਿੱਟੀ ਦੇ ਵਿੱਚੋਂ ਹੀ ਆ ਜਿਹੜਾ ਦੁੱਲੇ ਦੇ ਪੁਰਖਿਆਂ ਨੇ ਜਨਮ ਲਿਆ ਤੇ ਉਹ ਵੀ ਆ ਜਿਹੜਾ ਸਮੇਂ-ਸਮੇਂ ਦੇ ਉੱਤੇ ਆ ਜਿਹੜਾ ਇਹਨਾਂ ਹਕੂਮਤਾਂ ਦੇ ਨਾਲ ਆਡਾ ਲਾਉਂਦੇ ਰਹੇ ਤੇ ਆਪਣੇ ਲੋਕਾਂ ਦੇ ਨਾਲ ਆ ਜਿਹੜੇ ਉਹ ਸਦਾ ਖੜਦੇ ਰਹੇ ਹੈਗੇ ਆ। ਤੇ ਜੇਕਰ ਦੇਖੀਏ ਤਾਂ ਲੰਬੇ ਸਮੇਂ ਤੋਂ ਬਾਅਦ ਕਦੇ ਇੱਥੇ ਆ ਜਿਹੜਾ ਹਿੰਦੂ ਰਾਜਿਆਂ ਦਾ ਰਾਜ ਹੁੰਦਾ ਸੀ, ਪਰ 10ਵੀਂ ਸਦੀ ਤੋਂ ਬਾਅਦ ਆ ਜਿਹੜਾ ਬਾਅਦ ਦੇ ਵਿੱਚ ਹੌਲੀ ਹੌਲੀ ਆ ਜਿਹੜਾ ਮੁਸਲਿਮ ਸ਼ਾਸਕਾਂ ਦਾ ਰਾਜ ਹੋਣ ਲੱਗ ਗਿਆ। ਤੇ ਇਸ ਤੋਂ ਬਾਅਦ ਆ ਜਿਹੜਾ 15ਵੀਂ ਸਦੀ ਦੇ ਵਿੱਚ ਆ ਜਿਹੜਾ ਉਹ ਇੱਧਰ ਮੁਗਲ ਹਕੂਮਤ ਨੇ ਆ ਜਿਹੜੇ ਆਪਣੇ ਪੈਰ ਪਸਾਰਨੇ ਸ਼ੁਰੂ ਕਰ ਦਿੱਤੇ ਤੇ ਨਾਲ ਹੀ ਇੱਧਰਲੀ ਸਾਈਡ ਤੋਂ ਵੀ ਆ ਜਿਹੜਾ ਦੁੱਲੇ ਭੱਟੀ ਦੇ ਪੁਰਖਿਆਂ ਨੇ ਵੀ ਆ ਜਿਹੜਾ ਆਪਣੀ ਬਾਰ ਦੇ ਵਿੱਚ ਆ ਆਪਣੇ ਲੋਕਾਂ ਦੀ ਨੁਮਾਇੰਦਗੀ ਕਰਨੀ ਆ ਜਿਹੜੀ ਉਹ ਸ਼ੁਰੂ ਕਰ ਦਿੱਤੀ ਸੀਗੀ। ਪਰ ਉਸ ਸਮੇਂ ਵੀ ਭਾਵੇਂ ਅਕਬਰ ਦੇ ਜੋ ਪਿਤਾ ਸੀਗੇ ਹਮਾਯੂ, ਉਸ ਸਮੇਂ ਵੀ ਆ ਜਿਹੜਾ ਭਾਵੇਂ ਇਹਨਾਂ ਦੇ ਪੁਰਖਿਆਂ ਵੱਲੋਂ, ਦੁੱਲੇ ਭੱਟੀ ਦੇ ਪੁਰਖਿਆਂ ਵੱਲੋਂ ਆ ਜਿਹੜਾ ਉਹ ਕਈ ਬਗਾਵਤਾਂ ਕੀਤੀਆਂ ਗਈਆਂ, ਪਰ ਹਮਾਯੂ ਆ ਜਿਹੜਾ ਉਹ ਅਫੀਮਚੀ ਸੀਗਾ ਤੇ ਲਗਾਤਾਰ ਨਸ਼ੇ ਦੇ ਵਿੱਚ ਧੁੱਤ ਰਹਿੰਦਾ ਸੀਗਾ। ਇਸ ਕਰਕੇ ਉਸ ਨੇ ਆ ਜਿਹੜਾ ਇਹਨਾਂ ਬਗਾਵਤਾਂ ਦੀ ਬਹੁਤੀ ਪਰਵਾਹ ਨਹੀਂ ਕੀਤੀ ਗੀ। ਪਰ ਹਮਾਯੂ ਦੀ ਮੌਤ ਤੋਂ ਬਾਅਦ ਅਕਬਰ ਦੀ ਤਾਜਪੋਸ਼ੀ ਆ ਜਿਹੜੀ ਉਹ ਕਲਾਨੌਰ ਦੇ ਵਿੱਚ, ਜੋ ਕਿ ਪੰਜਾਬ ਦੇ ਵਿੱਚ ਹੀ ਆ, ਉੱਥੇ ਉਸ ਦੀ ਤਾਜਪੋਸ਼ੀ ਆ ਜਿਹੜੀ 1556 ਈਸਵੀ ਨੂੰ ਆ ਜਿਹੜੀ ਉਹ ਕੀਤੀ ਜਾਂਦੀ ਆ। ਤੇ ਅਜਿਹੇ ਸਮੇਂ ਦੁੱਲੇ ਭੱਟੀ ਦੇ ਪੁਰਖੇ ਨੱਥੂ ਰਾਮ ਭੱਟੀ ਪੁੱਤਰ ਬਿਜਲੀ ਖਾਨ ਅਤੇ ਦੁੱਲੇ ਭੱਟੀ ਦਾ ਪਿਤਾ ਫਰੀਦ ਖਾਨ ਆ ਜਿਹੜੇ, ਅਜਿਹੇ ਸਮੇਂ ਜਦੋਂ ਮੁਗਲ ਹਕੂਮਤ ਆਪਣੇ ਪੈਰ ਪਸਾਰ ਰਹੀ ਸੀਗੀ ਤਾਂ ਅਜਿਹੇ ਸਮੇਂ ਦੁੱਲੇ ਭੱਟੀ ਦੇ ਇਹ ਪੁਰਖੇ ਫਰੀਦ ਖਾਨ ਉਹਦੇ ਪਿਤਾ ਸਮੇਤ ਆ ਜਿਹੜੇ ਉਹ ਲੋਕਾਂ ਦੀ ਰਹਿਨੁਮਾਈ ਕਰ ਰਹੇ ਸੀਗੇ ਤੇ ਲਗਾਤਾਰ ਬਗਾਵਤਾਂ ਕਰ ਰਹੇ ਸੀਗੇ। ਪਰ ਅਕਬਰ ਨੇ ਆ ਜਿਹੜਾ ਇਹਨਾਂ ਬਗਾਵਤਾਂ ਦਾ ਜਿਹੜਾ ਸਖਤ ਸਟੈਂਡ ਲਿਆ ਇਹਨਾਂ ਦੇ ਖਿਲਾਫ ਅਤੇ ਇਸ ਤੋਂ ਬਾਅਦ ਕੀ ਕੀਤਾ ਉਹਨਾਂ ਨੇ, ਫਰੀਦ ਖਾਂ ਭੱਟੀ ਅਤੇ ਬਿਜਲੀ ਖਾਂ ਭੱਟੀ ਨੂੰ ਆ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਦੀਆਂ ਬਗਾਵਤਾਂ ਨੂੰ ਆ ਜਿਹੜਾ ਉਹ ਕੁਚਲ ਦਿੱਤਾ ਗਿਆ ਤੇ ਉਸ ਦੇ ਪਿਤਾ ਤੇ ਦਾਦੇ ਦੀਆਂ ਖੱਲਾਂ ਲੁਹਾ ਕੇ ਆ ਜਿਹੜਾ ਉਹਨਾਂ ਦੇ ਵਿੱਚ ਤੂੜੀ ਭਰ ਕੇ ਲਾਹੌਰ ਦੇ ਦਰਵਾਜ਼ਿਆਂ ਦੇ ਉੱਤੇ ਆ ਜਿਹੜਾ ਉਹ ਟੰਗ ਦਿੱਤਾ ਗਿਆ। ਇਸ ਤਰੀਕੇ ਦੇ ਨਾਲ ਜੋ ਸਾਰੀ ਦੀ ਸਾਰੀ ਬਾਰ ਆ ਜੋ ਵਸਾਈ ਸੀਗੀ, ਕਿਉਂਕਿ ਜੋ ਦੁੱਲੇ ਭੱਟੀ ਦਾ ਦਾਦਾ ਸੀਗਾ ਬਿਜਲੀ ਖਾਨ, ਉਸ ਨੂੰ ਉਸ ਇਲਾਕੇ ਦੇ ਲੋਕ ਆ ਜਿਹੜੇ ਪਿਆਰ ਦੇ ਨਾਲ ਸੰਦਲ ਕਹਿੰਦੇ ਸੀਗੇ। ਇਸ ਕਰਕੇ ਆ ਜਿਹੜਾ ਇਸ ਇਲਾਕੇ ਦਾ ਨਾਂ ਜਿਹੜਾ ਉਹ ਸੰਦਲਬਾਰ ਦੇ ਨਾਲ ਆ ਜਿਹੜਾ ਉਹ ਪ੍ਰਸਿੱਧ ਹੋਇਆ ਸੀਗਾ।
ਪਰ ਉਹਨਾਂ ਦੀਆਂ ਖੱਲਾਂ ਦੇ ਵਿੱਚ ਤੂੜੀ ਭਰਨ ਤੋਂ ਬਾਅਦ ਸਾਰੀ ਦੀ ਸਾਰੀ ਜਿਹੜੀ ਇਹ ਇਲਾਕਾ ਜਿਹੜਾ ਉਹ ਉਜਾੜ ਦਿੱਤਾ ਗਿਆ। ਪਰ ਹਰੇਕ ਉਜਾੜ ਤੋਂ ਬਾਅਦ ਫੇਰ ਫੇਰ ਆ ਜਿਹੜਾ, ਕਿਉਂਕਿ ਜੇਕਰ ਉਜਾੜ ਹੁੰਦਾ ਤੇ ਦੁਬਾਰਾ ਤੋਂ ਫੇਰ ਫੇਰ ਆਬਾਦ ਹੋਣ ਦਾ ਪ੍ਰੋਸੈਸ ਵੀ ਆ ਜਿਹੜਾ ਨਾਲ ਦੀ ਨਾਲ ਚੱਲਦਾ ਰਹਿੰਦਾ। ਇਸ ਧਰਤੀ ਦੇ ਲੋਕ ਆ ਜਿਹੜੇ ਭਾਵਾਂ ਦੀ ਉਹਨਾਂ ਦੇ ਉੱਤੇ ਲੱਖ ਜ਼ੁਲਮ ਹੋਏ ਆ, ਪਰ ਉਹ ਦੁਬਾਰਾ ਫੇਰ ਫੇਰ ਆ ਜਿਹੜਾ ਉਹ ਉੱਠ ਖੜ੍ਹੇ ਹੁੰਦੇ ਆ। ਤੁਸੀਂ ਇਹ ਗੀਤ ਸੁਣਿਆ ਹੋਣਾ ਕਿ ਪੰਜਾਬ ਉਜਾੜਨ ਵਾਲੇ ਖੁਦ ਹੀ ਉੱਜੜ ਗਏ, ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਹੈ। ਪਰ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਸ ਸਮੇਂ ਦੁੱਲੇ ਭੱਟੀ ਦੇ ਦਾਦੇ ਤੇ ਪਿਤਾ ਨੂੰ ਆ ਜਿਹੜਾ ਉਹ ਲਾਹੌਰ ਦੇ ਦਰਬਾਰ ਦੇ ਵਿੱਚ ਸਜ਼ਾ ਮਿਲਣ ਤੋਂ ਬਾਅਦ ਉਹਨਾਂ ਦੀਆਂ ਖੱਲਾਂ ਦੇ ਵਿੱਚ ਤੂੜੀ ਭਰਾਉਣ ਤੋਂ ਬਾਅਦ ਟੰਗ ਦਿੱਤਾ ਗਿਆ ਸੀਗਾ, ਤਾਂ ਉਸ ਸਮੇਂ ਦੁੱਲਾ ਭੱਟੀ ਆ ਜਿਹੜਾ ਲੱਧੀ ਦੇ ਪੇਟ ਦੇ ਵਿੱਚ ਪਲ ਰਿਹਾ ਸੀਗਾ। ਪਰ ਬਗਾਵਤ ਦੀ ਚੰਗਿਆੜੀ ਆ ਜਿਹੜੀ ਉਹ ਜ਼ਿਆਦਾ ਦੇਰ ਤੱਕ ਦਬਾ ਕੇ ਨਹੀਂ ਰੱਖੀ ਜਾ ਸਕਦੀ ਗੀ। ਇੱਕ ਇਹ ਵੀ ਗੱਲ ਸੁਣਨ ਨੂੰ ਮਿਲਦੀ ਹੈਗੀ ਇਤਿਹਾਸ ਦੇ ਵਿੱਚ, ਜਿਸ ਸਮੇਂ ਦੁੱਲਾ ਭੱਟੀ ਪੈਦਾ ਹੋਇਆ ਉਸ ਸਮੇਂ ਨਾਲ ਹੀ ਆ ਜਿਹੜਾ ਅਕਬਰ ਦੇ ਘਰ ਸਲੀਮ ਨੇ ਜਨਮ ਲਿਆ, ਜਿਸ ਨੂੰ ਆ ਜਿਹੜਾ ਉਹ ਜਹਾਂਗੀਰ ਕਿਹਾ ਜਾਂਦਾ ਸੀਗਾ। ਤਾਂ ਅਕਬਰ ਨੇ ਆ ਜਿਹੜਾ ਇੱਕ ਸਿਆਸੀ ਪੱਤਾ ਖੇਡਦੇ ਹੋਏ ਆ ਜਿਹੜਾ ਸਲੀਮ ਕਿਉਂਕਿ ਕਮਜ਼ੋਰ ਬਹੁਤ ਸੀਗਾ, ਇਸ ਕਰਕੇ ਅਕਬਰ ਨੇ ਸੁਣਿਆ ਸੀਗਾ ਕਿ ਜੋ ਰਾਜਪੂਤ ਹੁੰਦੇ ਆ ਉਹਨਾਂ ਦਾ ਜਿਹੜਾ ਦੁੱਧ ਹੈਗਾ, ਜੋ ਰਾਜਪੂਤ ਔਰਤਾਂ ਹੈਗੀਆਂ ਉਹਨਾਂ ਦਾ ਦੁੱਧ ਦੇ ਵਿੱਚ ਜ਼ਿਆਦਾ ਤਾਕਤ ਹੁੰਦੀ ਆ, ਤੇ ਨਾਲ ਹੀ ਇਹ ਵੀ ਆ ਕਿ ਇਹ ਦੁਬਾਰਾ ਤੋਂ ਬਗਾਵਤ ਨਾ ਕਰਨ, ਇਸ ਕਰਕੇ ਉਸ ਨੇ ਸਲੀਮ ਨੂੰ ਆ ਜਿਹੜਾ ਅਕਬਰ ਦੀ ਮਾਤਾ ਲੱਧੀ ਦੇ ਕੋਲ ਭੇਜਿਆ ਕਿ ਤੂੰ ਇਸ ਨੂੰ ਆਪਣਾ ਦੁੱਧ ਪਿਆਇਆ ਕਰ। ਅਕਬਰ ਦਾ ਇਹ ਸੋਚਣਾ ਸੀ ਜੇਕਰ ਲੱਧੀ ਉਸ ਦੇ ਬੇਟੇ ਸਲੀਮ ਨੂੰ ਦੁੱਧ ਪਿਆਊਗੀ ਤਾਂ ਸ਼ਾਇਦ ਹੌਲੀ ਹੌਲੀ ਆ ਜਿਹੜੀ ਅਪਣੱਤ ਬਣੂਗੀ, ਇਹਨਾਂ ਦੇ ਵਿੱਚ ਬਗਾਵਤ ਦੇ ਬੀਜ ਆ ਜਿਹੜੇ ਉਹ ਸ਼ਾਇਦ ਨਾ ਫੁੱਟਣ। ਪਰ ਸਮਾਂ ਆਪਣੀ ਚਾਲ ਚੱਲਦਾ ਗਿਆ, ਦੁੱਲਾ ਵੱਡਾ ਹੋਇਆ ਤੇ ਹੌਲੀ ਹੌਲੀ ਆ ਜਿਹੜੇ ਲੋਕ ਉਸ ਨੂੰ ਆ ਜਿਹੜਾ ਉਹ ਚੋਕਰਾਂ ਲਾਉਣ ਲੱਗ ਗਏ। ਉਸ ਨੂੰ ਤਾਨੇ ਮਿਹਣੇ ਸੁਣਨ ਨੂੰ ਮਿਲਦੇ ਕਿ ਤੁਸੀਂ ਆ ਜਿਹੜੇ ਹਕੂਮਤ ਦੇ ਦਰਬਾਰ ਦੇ ਪੈਸਿਆਂ ਦੇ ਉੱਤੇ ਪਲਦੇ ਹੋ, ਉਹਨਾਂ ਦਾ ਦਿੱਤਾ ਖਾਂਦੇ ਹੋ, ਜਾ ਕੇ ਆਪਣੇ ਪਿਤਾ ਤੇ ਦਾਦੇ ਬਾਰੇ ਆਪਣੀ ਮਾਂ ਤੋਂ ਪੁੱਛ। ਕਾਫੀ ਸਮਾਂ ਤੀਕ ਆ ਜਿਹੜਾ ਉਹ ਲੱਧੀ ਆ ਉਸ ਤੋਂ ਇਹ ਗੱਲ ਆ ਜਿਹੜੀ ਉਹ ਛੁਪਾਉਂਦੀ ਆਈ ਸੀ, ਕਿਉਂਕਿ ਉਸ ਨੂੰ ਪਤਾ ਸੀਗਾ ਕਿ ਦੁੱਲਾ ਜਿਹੜਾ ਉਹ ਬਹੁਤ ਜ਼ਿਆਦਾ ਅਣਖ ਵਾਲਾ ਨੌਜਵਾਨ ਹੈਗਾ ਤੇ ਉਸ ਨੂੰ ਜੇਕਰ ਇਸ ਗੱਲ ਦਾ ਪਤਾ ਲੱਗ ਗਿਆ, ਆਪਣੇ ਪਿਤਾ ਤੇ ਆਪਣੇ ਦਾਦੇ ਬਾਰੇ ਜੇਕਰ ਉਸ ਨੂੰ ਪਤਾ ਲੱਗ ਗਿਆ, ਤਾਂ ਉਸ ਨੇ ਆ ਜਿਹੜਾ ਬਗਾਵਤ ਕਰ ਦੇਣੀ ਆ। ਤੇ ਉਸ ਨੇ ਪਹਿਲਾਂ ਹੀ ਪਿੰਡੀ ਆ ਜਿਹੜੀ ਉਹ ਉੱਜੜਦੀ ਦੇਖੀ ਸੀਗੀ ਤੇ ਦੁਬਾਰਾ ਉਹ ਨਹੀਂ ਚਾਹੁੰਦੀ ਸੀ ਕਿ ਦੁਬਾਰਾ ਪਿੰਡੀ ਆ ਜਿਹੜੀ ਉਹ ਉੱਜੜ ਜਾਵੇ। ਇਸ ਕਰਕੇ ਦੁੱਲੇ ਤੋਂ ਅਕਸਰ ਇਹ ਗੱਲਾਂ ਛੁਪਾਈਆਂ ਜਾਂਦੀਆਂ ਸੀਗੀਆਂ। ਪਰ ਆਖਰ ਨੂੰ ਆ ਜਿਹੜਾ ਦੁੱਲੇ ਨੂੰ ਸਾਰੀ ਦੀ ਸਾਰੀ ਗੱਲਬਾਤ ਦਾ ਪਤਾ ਲੱਗ ਜਾਂਦਾ ਤੇ ਦੁੱਲਾ ਇਸ ਜਾਬਰ ਹਕੂਮਤ ਦੇ ਖਿਲਾਫ ਆ ਜਿਹੜਾ ਝੰਡਾ ਬੁਲੰਦ ਕਰਨ ਦੇ ਲਈ ਆ ਜਿਹੜਾ ਉਹ ਮਜਬੂਰ ਹੋ ਜਾਂਦਾ ਤੇ ਆਪਣੇ ਜੋ ਵੀ ਇਲਾਕੇ ਦੇ ਵਿੱਚ ਲੋਕ ਹੁੰਦੇ ਆ, ਮਜ਼ਦੂਰ ਹੁੰਦੇ ਆ, ਕਿਸਾਨ ਹੁੰਦੇ ਆ, ਉਹਨਾਂ ਸਾਰਿਆਂ ਨੂੰ ਆ ਜਿਹੜਾ ਉਹ ਲਾਮਬੰਦ ਕਰਨਾ ਸ਼ੁਰੂ ਕਰ ਦਿੰਦਾ ਤੇ ਆਪਣੀ ਇੱਕ ਛੋਟੀ ਫੌਜ ਬਣਾਉਣੀ ਸ਼ੁਰੂ ਕਰ ਦਿੰਦਾ, ਜਿਸ ਦੇ ਵਿੱਚ ਉਹ ਸਾਰੀਆਂ ਦੀਆਂ ਸਾਰੀਆਂ ਜਾਤਾਂ ਧਰਮਾਂ ਦੇ ਲੋਕਾਂ ਨੂੰ ਆ ਜਿਹੜਾ ਉਹਨਾਂ ਦੇ ਵਿੱਚ ਸ਼ਾਮਲ ਕਰਦਾ, ਖਾਸ ਤੌਰ ਦੇ ਉੱਤੇ ਕਿਰਤੀ ਵਰਗ ਦੇ ਲੋਕਾਂ ਨੂੰ ਆ ਜਿਹੜਾ ਉਹ ਲਾਮਬੰਦ ਕਰਦਾ ਅਤੇ ਇਹ ਕਹਿੰਦਾ ਹੈਗਾ ਕਿ ਤੁਸੀਂ ਆ ਜਿਹੜਾ ਅੱਜ ਤੋਂ ਬਾਅਦ ਅਕਬਰ ਬਾਦਸ਼ਾਹ ਨੂੰ ਆ ਜਿਹੜਾ ਉਹ ਕੋਈ ਵੀ ਲਗਾਨ ਨਹੀਂ ਦੇਣਾਗਾ, ਕੋਈ ਵੀ ਕਰ ਆ ਜਿਹੜਾ ਜੇਕਰ ਉਹ ਮਹਿਸੂਲ ਕਰਦੇ ਹੈਗੇ ਆ ਤਾਂ ਉਹਨਾਂ ਨੂੰ ਕਰ ਆ ਜਿਹੜਾ ਉਹ ਨਹੀਂ ਦੇਣਾਗਾ। ਇਸ ਕਰਕੇ ਜਦੋਂ ਇਹ ਖਬਰਾਂ ਲਾਹੌਰ ਦਰਬਾਰ ਪੁੱਜੀਆਂ ਤਾਂ ਇੱਕ ਵਾਰੀ ਤਾਂ ਅਕਬਰ ਬਾਦਸ਼ਾਹ ਨੇ ਆ ਜਿਹੜਾ ਉਹ ਇਸ ਨੂੰ ਆ ਜਿਹੜਾ ਟਾਲਣ ਦੀ, ਅਣਦੇਖਿਆ ਕਰਨ ਦੀ ਕੋਸ਼ਿਸ਼ ਕੀਤੀ, ਪਰ ਹੱਦ ਉਦੋਂ ਹੋ ਗਈ ਜਦੋਂ ਅਕਬਰ ਬਾਦਸ਼ਾਹ ਵਾਸਤੇ ਇੱਕ ਵਪਾਰੀ ਆ ਜਿਹੜਾ ਬੱਗਾ ਮਲਕੀਰਾ, ਉਹ ਅਕਬਰ ਦੇ ਵਾਸਤੇ ਆ ਜਿਹੜਾ ਕੁਛ ਕੁ ਸੁਗਾਤਾਂ ਲੈ ਕੇ ਜਾ ਰਿਹਾ ਸੀਗਾ, ਪਰ ਉਸ ਨੂੰ ਆ ਜਿਹੜਾ ਕਿਉਂਕਿ ਪਿੰਡੀ ਦੇ ਵਿੱਚ ਦੀ ਲੰਘ ਕੇ ਸੰਦਲ ਬਾਰ ਦੇ ਵਿੱਚ ਦੀ ਲੰਘ ਕੇ ਜਾਣਾ ਪੈਂਦਾ ਸੀ, ਤਾਂ ਉਸ ਨੂੰ ਦੁੱਲੇ ਨੇ ਆ ਜਿਹੜਾ ਉਹ ਘੇਰ ਲਿਆ ਅਤੇ ਉਸ ਦਾ ਸਿਰ ਵੱਢ ਕੇ ਆ ਜਿਹੜਾ ਅਕਬਰ ਬਾਦਸ਼ਾਹ ਦੇ ਕੋਲ ਭੇਜਿਆ ਤੇ ਨਾਲ ਹੀ ਇਹ ਸੰਦੇਸ਼ ਵੀ ਭੇਜਿਆ ਕਿ ਸਾਡੇ ਲੋਕ, ਸਾਡੇ ਕਿਸਾਨ ਆਪਦੀ ਮਿਹਨਤ ਦੇ ਵਿੱਚੋਂ ਤੁਹਾਨੂੰ ਵਿਹਲਿਆਂ ਨੂੰ ਆ ਜਿਹੜਾ ਉਹ ਕੱਖ ਵੀ ਨਹੀਂ ਦੇਣਗੇ। ਇਸ ਕਰਕੇ ਸਾਡੇ ਇਲਾਕੇ ਦੇ ਗਰੀਬਾਂ ਦੇ ਉੱਤੇ, ਕਿਰਤੀਆਂ ਦੇ ਉੱਤੇ ਆ ਜਿਹੜਾ ਅਸੀਂ ਤੁਹਾਨੂੰ ਕੋਈ ਵੀ ਟੈਕਸ ਨਹੀਂ ਲਾਉਣ ਦੇਵਾਂਗੇ, ਉਹ ਉਹਨਾਂ ਦੀ ਮਰਜ਼ੀ ਹੋਊਗੀ ਉਹ ਟੈਕਸ ਦੇਣ ਜਾਂ ਨਾ ਦੇਣ। ਅਤੇ ਨਾਲ ਹੀ ਇਹ ਵੀ ਸੰਦੇਸ਼ ਭੇਜਿਆ ਕਿ ਸਾਡੇ ਲੋਕ ਓਨਾ ਚਿਰ ਟੈਕਸ ਨਹੀਂ ਦੇਣਗੇ ਜਿੰਨਾ ਚਿਰ ਦੁੱਲਾ, ਜੇਕਰ ਦੁੱਲੇ ਤੋਂ ਟੈਕਸ ਲੈ ਲਓਗੇ ਤਾਂ ਸਾਡੇ ਲੋਕ ਆ ਜਿਹੜੇ ਉਹ ਟੈਕਸ ਦੇ ਦੇਣਗੇ। ਤਾਂ ਅਕਬਰ ਬਾਦਸ਼ਾਹ ਨੇ ਆ ਜਿਹੜਾ ਉਸ ਦੀ ਇਸ ਵੰਗਾਰ ਨੂੰ ਆ ਜਿਹੜਾ ਉਹ ਕਬੂਲ ਕੀਤਾ ਅਤੇ ਮਿਰਜ਼ਾ ਨਿਜ਼ਾਮੂਦੀਨ ਦੀ ਅਗਵਾਈ ਦੇ ਵਿੱਚ ਹਜ਼ਾਰਾਂ ਦੀ ਸੈਨਾ ਜਿਹੜੀ ਆ ਉਹ ਪਿੰਡੀ ਦੇ ਉੱਤੇ ਚੜ੍ਹਾਈ ਕਰਨ ਦੇ ਵੱਲ ਆ ਜਿਹੜੀ ਉਹ ਭੇਜ ਦਿੱਤੀ। ਪਰ ਇਸ ਸਮੇਂ ਦੇ ਦੌਰਾਨ ਵੀ ਪਿੰਡੀ ਦੇ ਲੋਕਾਂ ਨੇ, ਕਿਉਂਕਿ ਉਹ ਜਿੰਨੇ ਕੁ ਦੇਸੀ ਤਰੀਕੇ ਦੇ ਨਾਲ ਲੜ ਸਕਦੇ ਸੀ ਲੜੇ, ਤੇ ਇੱਕ ਵਾਰੀ ਆ ਜਿਹੜਾ ਨਿਜ਼ਾਮੂਦੀਨ ਦੀ ਫੌਜ ਨੂੰ ਉਹਨਾਂ ਨੇ ਹਰਾ ਦਿੱਤਾ। ਇਹ ਵੀ ਸੁਣਨ ਦੇ ਵਿੱਚ ਆਇਆ ਕਿ ਧੋਖੇ ਦੇ ਨਾਲ ਹਰਾਇਆ ਜਾਂ ਕਈ ਤਰ੍ਹਾਂ ਦੀਆਂ ਇਸ ਸੰਬੰਧੀ ਵੀ ਕਹਾਣੀਆਂ ਜਿਹੜੀਆਂ ਸਾਨੂੰ ਸੁਣਨ ਨੂੰ ਮਿਲਦੀਆਂ ਹੈਗੀਆਂ। ਇਹ ਵੀ ਕਿਹਾ ਜਾਂਦਾ ਹੈਗਾ ਕਿ ਮਿਰਜ਼ਾ ਨਿਜ਼ਾਮੂਦੀਨ ਨੇ ਉਸ ਸਮੇਂ ਆ ਜਿਹੜਾ ਮਾਤਾ ਲੱਧੀ ਦੇ ਪੈਰੀਂ ਪੈ ਕੇ ਆ ਜਿਹੜਾ ਉਹਨੂੰ ਆ ਜਿਹੜਾ ਮਾਫ ਕਰਨ ਦੇ ਲਈ ਆ ਜਿਹੜਾ ਮਨਾਇਆ, ਪਰ ਬਾਅਦ ਦੇ ਵਿੱਚ ਉਸ ਨੇ ਆ ਜਿਹੜਾ ਦੁੱਲੇ ਭੱਟੀ ਨੂੰ ਆ ਜਿਹੜਾ ਉਹ ਬੇਹੋਸ਼ੀ ਦੀ ਦਵਾ ਜਿਹੜੀ ਉਹ ਖਵਾ ਦਿੱਤੀ ਸੀਗੀ ਉਸ ਦਾ ਧਰਮ ਦਾ ਭਰਾ ਬਣ ਕੇ, ਅਤੇ ਬਾਅਦ ਦੇ ਵਿੱਚ ਉਸ ਨੂੰ ਆ ਜਿਹੜਾ ਉਹ ਲਾਹੌਰ ਦਰਬਾਰ ਦੇ ਵਿੱਚ ਆ ਜਿਹੜਾ ਉਹ ਭੇਜ ਦਿੱਤਾ ਸੀਗਾ।
ਤਾਂ ਲਾਹੌਰ ਦਰਬਾਰ ਦੇ ਵਿੱਚ ਜਦੋਂ ਉਹਨੂੰ ਪੇਸ਼ ਕੀਤਾ ਗਿਆ ਤਾਂ ਅਕਬਰ ਨੇ ਆ ਜਿਹੜਾ ਉਸ ਨੂੰ ਉਸ ਦੀ ਆਖਰੀ ਇੱਛਾ ਪੁੱਛੀ ਤਾਂ ਉਸ ਨੇ ਇਹ ਕਿਹਾ ਸੀਗਾ ਕਿ ਦੁੱਲਾ ਸਿਰਫ ਲੋਕਾਂ ਦੇ ਲਈ ਆ ਜਿਹੜਾ ਜੰਮਿਆ ਸੀਗਾ ਤੇ ਲੋਕਾਂ ਦੇ ਲਈ ਹੀ ਆ ਜਿਹੜਾ ਮਰੂਗਾ। ਉਸ ਦੀ ਕੋਈ ਵੀ ਆਖਰੀ ਇੱਛਾ ਨਹੀਂ। ਉਸ ਦੀ ਆਖਰੀ ਇੱਛਾ ਇਹ ਆ ਕਿ ਉਸ ਦੇ ਲੋਕ ਆ ਜੋ ਕਿਰਤੀ ਵਰਗ ਆ ਜਿਹੜੇ ਆਪਣੀ ਮਰਜ਼ੀ ਦੀ ਜ਼ਿੰਦਗੀ ਜਿਉਣ ਤੇ ਅਜਿਹੇ ਸ਼ਹਿਨਸ਼ਾਹ ਦੀ ਆ ਜਿਹੜੀ ਅਧੀਨਗੀ ਸਵੀਕਾਰ ਨਾ ਕਰਨ। ਤਾਂ ਅਜਿਹੇ ਵਿੱਚ ਅਕਬਰ ਬਾਦਸ਼ਾਹ ਨੇ ਆ ਜਿਹੜਾ ਦੁੱਲੇ ਨੂੰ ਆ ਜਿਹੜਾ ਮੌਤ ਦੇ ਘਾਟ ਉਤਾਰਨ ਦਾ ਹੁਕਮ ਦੇ ਦਿੱਤਾ ਸੀਗਾ। ਇਸ ਤਰੀਕੇ ਦੇ ਨਾਲ ਦੁੱਲਾ ਭੱਟੀ ਸਾਡੇ ਪੰਜਾਬ ਦੀ ਧਰਤੀ ਦਾ ਇੱਕ ਅਜਿਹਾ ਲੋਕ ਨਾਇਕ ਆ ਜੋ ਕਿਤੇ ਨਾ ਕਿਤੇ ਇਤਿਹਾਸ ਤੋਂ ਆ ਜਿਹੜਾ ਪਾਸੇ ਹੀ ਰੱਖਿਆ ਗਿਆ, ਪਰ ਅੱਜ ਲੋੜ ਆ ਅਜਿਹੇ ਅਵਸਰ ਦੇ ਉੱਤੇ ਉਸ ਬਾਰੇ ਹੋਰ ਜ਼ਿਆਦਾ ਜਾਣਨ ਦੀ, ਉਸ ਬਾਰੇ ਹੋਰ ਜ਼ਿਆਦਾ ਖੋਜ ਕਰਨ ਦੀ। ਉਮੀਦ ਆ ਜੋ ਵੀ ਇਹ ਵੀਡੀਓ ਦੇਖ ਰਹੇ ਹੈਗੇ ਕੁਝ ਖੋਜਾਰਥੀ ਹੋਣਗੇ, ਦੁੱਲੇ ਭੱਟੀ ਬਾਰੇ ਕੁਛ ਨਾ ਕੁਛ ਹੋਰ ਨਵਾਂ ਜਿਹੜਾ ਖੋਜ ਕੇ ਸਾਡੇ ਸਾਹਮਣੇ ਲੈ ਕੇ ਆਉਣਗੇ ਤੇ ਸਾਡੇ ਲੋਕ ਵੀ ਇਸ ਕਹਾਣੀ ਨੂੰ ਆ ਜਿਹੜਾ ਸਿਰਫ ਕਹਾਣੀ ਨਾ ਸਮਝਣ, ਸਗੋਂ ਜੋ ਲੋਕ ਸੰਘਰਸ਼ ਲਈ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰਦੇ ਹੈਗੇ ਆ ਉਹ ਦੁੱਲੇ ਭੱਟੀ ਤੋਂ ਇਸ ਲੋਹੜੀ ਦੇ ਅਵਸਰ ਦੇ ਉੱਤੇ ਆ ਜਿਹੜੀ ਵਿਸ਼ੇਸ਼ ਪ੍ਰੇਰਨਾ ਵੀ ਲੈਣ। ਉਮੀਦ ਕਰਦੇ ਹਾਂ ਇਹ ਵੀਡੀਓ ਤੁਹਾਨੂੰ ਚੰਗਾ ਲੱਗਾ ਹੋਊਗਾ। ਜੇਕਰ ਸਾਡਾ ਇਹ ਉੱਦਮ ਤੁਹਾਨੂੰ ਚੰਗਾ ਲੱਗਾ ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਆ ਜਿਹੜਾ ਉਹ ਸ਼ੇਅਰ ਲਾਜ਼ਮੀ ਕਰਨਾ, ਪੇਜ ਨੂੰ ਫੋਲੋ ਲਾਜ਼ਮੀ ਕਰਨਾ ਅਤੇ ਨਾਲ ਹੀ ਆ ਜਿਹੜਾ ਜੇਕਰ ਵੀਡੀਓ ਤੁਸੀਂ YouTube ਤੇ ਵੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰਨਾ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।